ਗੋਭੀ ਦੇ ਪਕੌੜੇ ਬਣਾਉਣ ਵਾਸਤੇ ਜੀ ਆਪਾਂ ਗੋਭੀ ਦਾ ਫੁੱਲ ਕੱਟ ਕੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਹੁਣ ਇਹਨੂੰ ਉਬਲਦੇ ਪਾਣੀ 'ਚ ਥੋੜ੍ਹਾ ਜਿਹਾ ਨਮਕ ਪਾ ਕੇ ਉਬਾਲਾਂਗੇ ਇਹਨੂੰ ਥੋੜ੍ਹਾ ਜਿਹਾ। ਲਓ ਜੀ, ਇੰਨਾ ਕੁ ਨਮਕ ਪਾ ਦੇਣਾ ਆਪਾਂ ਪਾਣੀ ਦੇ ਵਿੱਚ। ਉਸ ਤੋਂ ਬਾਅਦ 'ਚ ਗੋਭੀ ਜਿਹੜੀ ਕੱਟੀ ਹੋਈ ਹੈ, ਇਹਨੂੰ ਪਾ ਦਾਂਗੇ। ਇਹਨੂੰ ਥੋੜ੍ਹਾ 7-8 ਮਿੰਟ ਉਬਾਲਾ ਦੇਵਾਂਗੇ ਆਪਾਂ। ਉਸ ਤੋਂ ਬਾਅਦ 'ਚ ਫਿਰ ਤਿਆਰੀ ਕਰਾਂਗੇ ਗੋਭੀ ਵਾਲੇ ਪਕੌੜਿਆਂ ਦੀ। ਲਓ ਜੀ, ਆਹ ਗੋਭੀ ਨੂੰ ਉਬਾਲਾ ਆ ਚੁੱਕਿਆ। ਹੁਣ ਆਪਾਂ ਇਹਨੂੰ ਕਿਸੇ ਚੀਜ਼ ਦੇ ਵਿੱਚ ਕੱਢ ਲਾਂਗੇ। ਗੋਭੀ ਨੂੰ ਹੁਣ ਥਾਲੀ ਦੇ ਵਿੱਚ ਕੱਢ ਲਾਂਗੇ। ਇਹਨੂੰ ਠੰਡਾ ਕਰਕੇ ਫਿਰ ਇਹਦੇ ਵਿੱਚ ਮਸਾਲੇ ਪਾਵਾਂਗੇ। ਲਓ ਜੀ, ਆਹ ਗੋਭੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਤੇ ਲਾਲ ਮਿਰਚ ਰਲਾ ਕੇ, ਜਿਹੜੀ ਇਹ ਉਬਾਲੀ ਹੋਈ ਹੈ, ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਸ ਤਰੀਕੇ ਦੇ ਨਾਲ। ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਬੇਸਣ ਦੇ ਵਿੱਚ ਵੀ ਪੈਣਾ। ਬਸ ਇੰਨਾ ਕੁ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਆਹ ਪਲਾਸਟਿਕ ਦੇ ਬਾਉਲ ਦੇ ਵਿੱਚ ਆਪਾਂ ਪਾਵਾਂਗੇ ਬੇਸਣ ਲੋੜ ਮੁਤਾਬਕ, ਜਿੰਨਾ ਕੁ ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਪਕੌੜੇ ਬਣਾਉਣੇ ਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਜੀਰਾ, ਮੇਥੀ ਪਾਵਾਂਗੇ ਜੀ, ਕਸੂਰੀ ਮੇਥੀ। ਅੱਧਾ ਕੁ ਚਮਚਾ ਪਾਵਾਂਗੇ ਹਲਦੀ ਦਾ, ਕਿਉਂਕਿ ਇਹਦਾ ਆਪਾਂ ਰੰਗ ਨਹੀਂ ਪਾਉਣਾ, ਹਲਦੀ ਦਾ ਹੀ ਰੰਗ ਆਊਗਾ ਇਹਦੇ ਵਿੱਚ। ਇਸ ਤੋਂ ਬਾਅਦ 'ਚ ਥੋੜ੍ਹੀ ਜਿਹੀ ਹਰੀ ਮਿਰਚ ਪਾਵਾਂ, ਥੋੜ੍ਹੀਆਂ ਹਰੀਆਂ ਮਿਰਚਾਂ ਪਾਈਆਂ ਨੇ। ਇੱਕ ਆਹ ਮਸਾਲਾ ਤਿਆਰ ਕਰਿਆ ਹੋਇਆ ਜੀ, ਇਹਦੇ ਵਿੱਚ ਜੀਰਾ, ਕਾਲੀ ਮਿਰਚ, ਹਿੰਗ, ਅਜਵਾਇਣ, ਸੌਂਫ, ਨਮਕ, ਮਿਰਚ ਤੇ ਹੋਰ ਕਈ ਚੀਜ਼ਾਂ ਐਡ ਕਰੀਆਂ ਹੋਈਆਂ ਨੇ। ਇਹ ਪਾਵਾਂਗੇ ਵਿੱਚ ਆਪਾਂ ਇਹਦੇ। ਹੁਣ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰ ਦਾਂਗੇ ਆਪਾਂ। ਇਹ ਬੇਸਣ ਨੂੰ ਆਪਾਂ ਘੋਲ ਦਿੱਤਾ ਜੀ। ਇਹਨੂੰ 10 ਤੋਂ 15 ਮਿੰਟ ਜਿੰਨਾ ਚਿਰ ਰੈਸਟ ਮਿਲਦੀ ਆ, ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਕਰਾਂਗੇ। ਆਹ ਬੇਸਣ ਦਾ ਘੋਲ ਤਿਆਰ ਹੋ ਗਿਆ ਜੀ। ਇਹਦੇ ਵਿੱਚ ਗੋਭੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਕੱਲਾ ਕੱਲਾ ਕਰਕੇ ਇਸ ਹਿਸਾਬ ਨਾਲ ਛੱਡਾਂਗੇ। ਇਹ ਲੱਡੂ ਪਕੌੜਾ ਬਣਾਵਾਂਗੇ ਜੀ। ਇਹ ਤੋਂ ਬਾਅਦ 'ਚ ਇਹਦੀ ਕਟਿੰਗ ਕਰਕੇ ਫਿਰ ਆਪਾਂ ਇਹਨੂੰ ਦੁਬਾਰਾ ਫੇਰ ਫਰਾਈ ਕਰਾਂਗੇ। ਉਵੇਂ ਟੇਸਟੀ ਬਹੁਤ ਬਣਦਾ। ਇਹ ਗੋਭੀ ਆਪਾਂ ਉਬਾਲੀ ਹੋਈ ਹੈ ਨਮਕ ਪਾ ਕੇ, ਇਸ ਲਈ ਇਹਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਆਪਾਂ ਸਾਰੇ ਐਂ ਛੱਡ ਲੈਣੇ ਨੇ।
ਆਪਾਂ ਨਾਲ ਦੀ ਨਾਲ ਇਹਨੂੰ ਥੋੜ੍ਹਾ ਜਿਹਾ ਹਿਲਾ ਦਾਂਗੇ ਝਾਰਨੀ ਦੀ ਸਹਾਇਤਾ ਦੇ ਨਾਲ। ਇਹਨੂੰ ਬਿਲਕੁਲ ਪਕਾ ਕੇ ਨਹੀਂ ਆਪਾਂ ਕੱਢਣਾ, ਥੋੜ੍ਹੇ 40-50% ਜਦੋਂ ਪੱਕ ਕੇ ਫਿਰ ਆਪਾਂ ਇੱਕ ਵਾਰੀ ਇਹਨੂੰ ਠੰਡਾ ਕਰਕੇ, ਇਹਦੀ ਕਟਿੰਗ ਕਰਕੇ ਫਿਰ ਆਪਾਂ ਦੁਬਾਰੇ ਇਹਨੂੰ ਫਰਾਈ ਕਰਾਂਗੇ। ਲਓ ਜੀ, ਹੁਣ ਆਪਾਂ ਸਾਰੇ ਪਕੌੜੇ ਕੱਢ ਚੁੱਕੇ ਹਾਂ। ਹੁਣ ਆਪਾਂ ਇਹਨੂੰ ਇੱਕ ਥਾਲੀ ਦੇ ਵਿੱਚ ਠੰਡਾ ਹੋਣ ਵਾਸਤੇ ਕੱਢ ਲਾਂਗੇ। ਆਹ ਗੋਭੀ ਵਾਲੇ ਪਕੌੜੇ ਆਪਾਂ ਕੱਟ ਲਏ ਨੇ ਜੀ, ਠੰਡੇ ਹੋ ਗਏ ਬਿਲਕੁਲ। ਹੁਣ ਇਹਨੂੰ ਆਪਾਂ ਫਰਾਈ ਕਰਦੇ ਹਾਂ ਦੁਬਾਰੇ। ਦੇਖ ਸਕਦੇ ਹੋ, ਪੂਰੇ ਵਧੀਆ ਬਣਨਗੇ, ਕੁਰਕੁਰੇ, ਕਰਚ ਕਰਚ ਕਰਨਗੇ, ਬਹੁਤ ਹੀ ਸਵਾਦਿਸ਼ਟ। ਬਸ ਇਹ ਬਿਲਕੁਲ ਤਿਆਰ ਹੋਣ ਵਾਲੇ ਨੇ 1-2 ਮਿੰਟਾਂ 'ਚ। ਇਹਨੂੰ ਹਿਲਾਉਂਦੇ ਜਾਵਾਂਗੇ ਆਪਾਂ। ਲਓ ਜੀ, ਇਹ ਬਿਲਕੁਲ ਤਿਆਰ ਹੋ ਚੁੱਕੇ ਨੇ। ਹੁਣ ਇਹਨੂੰ ਆਪਾਂ ਕੱਢ ਕੇ ਪਲੇਟ ਦੇ ਵਿੱਚ ਡੈਕੋਰੇਸ਼ਨ ਕਰਾਂਗੇ। ਲਓ ਜੀ, ਆਹ ਪਕੌੜੇ ਬਿਲਕੁਲ ਤਿਆਰ ਹੋ ਚੁੱਕੇ ਨੇ। ਲਓ ਜੀ, ਆਹ ਦੇਖ ਸਕਦੇ ਹੋ, ਪਕੌੜੇ ਬਿਲਕੁਲ ਤਿਆਰ ਨੇ ਕੁਰਕੁਰੇ। ਤੁਸੀਂ ਵੀ ਘਰੇ ਬਣਾਓ। ਮੇਰੇ ਚੈਨਲ ਨੂੰ, ਫੂਡ ਜੰਕਸ਼ਨ ਨੂੰ ਸਬਸਕ੍ਰਾਈਬ ਕਰ ਦਿਓ, ਨਾਲੇ ਲਾਈਕ ਤੇ ਕਮੈਂਟ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ ਸਾਰੀ ਵੀਡੀਓ ਦੇਖਣ ਲਈ।